ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਦਬਾਉਣ ਲਈ, ਉਹਨਾਂ ਨੂੰ ਤੋੜਨ ਲਈ ਸਾਰੇ ਯਤਨ ਕੀਤੇ ਜਾ ਰਹੇ ਨੇ। ਇਹ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ ਨਹੀਂ, ਇਸ ਵੇਲੇ ਪੂਰੇ ਪੰਜਾਬ ਦੀ ਅਣਖ ਦਾ, ਸਿੱਖੀ ਦੀ ਅਣਖ ਦਾ ਜਿਹੜਾ ਸਵਾਲ ਬਣ ਚੁੱਕਾ। ਇਹ ਜੋ ਸਰਕਾਰਾਂ ਨੇ ਇਹ ਕੰਮ ਕੀਤਾ, ਇਹ ਆਜ਼ਾਦੀ ਤੇ ਵੀ ਇੱਕ ਹਮਲਾ ਔਰ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ ਔਰ ਸੰਵਿਧਾਨ ਦੀ ਵੀ ਇਹ ਉਲੰਘਣਾ। ਉਹਨਾਂ ਕੋਲ ਵੀਜ਼ਾ ਜਿਹੜਾ ਕੈਨੇਡਾ ਦਾ ਸੀਗਾ, ਉਹਨਾਂ ਨੂੰ ਇਮੀਗ੍ਰੇਸ਼ਨ ਵਿਭਾਗ ਵੱਲੋਂ ਲਾਸਟ ਆ ਕੇ ਏਅਰਪੋਰਟ ਤੋਂ ਵਾਪਸ ਕਰ ਦੇਣਾ, ਇਹ ਇੱਕ ਸਾਡੇ ਲਈ, ਪੰਜਾਬੀਆਂ ਲਈ, ਸਿੱਖਾਂ ਲਈ ਇਹ ਬੜੀ ਇੱਕ ਮਾੜੀ ਗੱਲ ਹੈ, ਸਾਡੇ ਲਈ ਨਿਰਾਦਰੀ ਵਾਲੀ ਗੱਲ ਹੈ ਕਿ ਸਾਡੇ ਨਾਲ ਇਹੋ ਜਿਹੀਆਂ ਜਿਹੜੀਆਂ ਸਰਕਾਰਾਂ ਸਲੂਕ ਕਰ ਰਹੀਆਂ ਨੇ ਔਰ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਦਾ ਜਿਹੜਾ ਇਹ ਅਹਿਸਾਸ ਕਰਵਾਇਆ ਜਾ ਰਿਹਾ। ਬੀਬੀ ਬਲਵਿੰਦਰ ਕੌਰ ਜੀ ਦੇ ਅਗੇਂਸਟ ਕੋਈ ਇਹੋ ਜਿਹਾ ਕੋਈ ਮੁਕੱਦਮਾ ਦਰਜ ਨਹੀਂ, ਕੋਈ ਉਹ ਕਿਸੇ ਇਨਵੈਸਟੀਗੇਸ਼ਨ ਦੇ ਵਿੱਚ ਵਾਂਟਡ ਨਹੀਂ, ਕਿਉਂਕਿ ਇਹਦੇ ਵਿੱਚ ਜੇ ਉਹ ਕਿਸੇ ਏਜੰਸੀ ਜਾਂ ਪੁਲਿਸ ਵੱਲੋਂ ਉਹ ਵਾਂਟਡ ਹੁੰਦੇ ਤੇ ਉਹਨਾਂ ਨੂੰ ਕੋਈ ਪੁਲਿਸ ਨੋਟਿਸ ਜਾਰੀ ਕਰਦੀ, ਕਿਸੇ ਮੁਕੱਦਮੇ ਵਿੱਚ ਸ਼ਾਮਲ ਕਰਕੇ ਕੋਈ ਉਹਨਾਂ ਦੀ ਪੁੱਛਗਿੱਛ ਕਰਦੀ ਜਾਂ ਉਹਨਾਂ ਦੀ ਅਰੈਸਟ ਹੁੰਦੀ। ਇਹੋ ਜਿਹਾ ਬਿਲਕੁਲ ਨਹੀਂ। ਇਹ ਕਹਿੰਦੇ ਨੇ ਕਿ ਪੁਰਾਣਾ LOC ਜਾਰੀ ਹੋਇਆ। ਪੁਰਾਣਾ LOC ਇਹਦੇ ਵਿੱਚ ਇਹ ਹੁੰਦਾ ਕਿ 1 ਸਾਲ ਦੀ ਮਿਆਦ ਤੋਂ ਬਾਅਦ ਉਹ LOC ਜਿਹੜਾ ਆਪਣੇ ਆਪ ਜਿਹੜਾ ਇਹ ਖਤਮ ਹੋ ਜਾਂਦਾ ਹੈ। ਪਰ ਇਹ ਅਜੇ ਤੱਕ ਨਹੀਂ ਏਜੰਸੀਆਂ ਨੂੰ ਉਹਨਾਂ ਵੱਲੋਂ ਦੱਸਿਆ ਗਿਆ, ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਵੀ ਨਹੀਂ ਦੱਸਿਆ ਗਿਆ ਔਰ ਅੰਮ੍ਰਿਤਸਰ ਜ਼ਿਲ੍ਹੇ ਦੀ ਪੁਲਿਸ ਵੱਲੋਂ ਵੀ ਨਹੀਂ ਇਹ ਉਹਨਾਂ ਨੂੰ ਇਨਫੋਰਮ ਕੀਤਾ ਗਿਆ ਕਿ LOC ਕਿਹੜੇ ਸਾਲ ਜਾਰੀ ਹੋਇਆ ਔਰ ਇਹ ਕਿਹੜੇ ਮੁਕੱਦਮੇ ਦੇ ਵਿੱਚ ਜਿਹੜਾ ਉਹਨਾਂ ਨੇ LOC ਜਾਰੀ ਕੀਤਾ।
ਭਾਈ ਅੰਮ੍ਰਿਤਪਾਲ ਦੀ ਪਤਨੀ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਹੈ, ਹੁਣ ਉਹਨਾਂ ਦੇ ਮਾਤਾ ਜੀ ਨੂੰ ਰੋਕਿਆ ਜਾਂਦਾ ਹੈ। ਇਹਦੇ ਪਿੱਛੇ ਏਜੰਡਾ ਕੀ ਹੈ ਤੇ ਇੱਦਾਂ ਕਿਉਂ ਕੀਤਾ ਜਾ ਰਿਹਾ ਹੈ?
ਸਾਡੇ ਲਈ, ਸਿੱਖਾਂ ਲਈ, ਪੰਜਾਬੀਆਂ ਲਈ ਇੱਕ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਇਹ ਇੱਕ ਬੜਾ ਸਿਰੜੀ, ਦ੍ਰਿੜ ਇਰਾਦੇ ਵਾਲਾ ਔਰ ਇਮਾਨਦਾਰ ਲੀਡਰ ਜਿਹੜਾ ਇਹ ਸਾਨੂੰ ਮਿਲਿਆ ਔਰ ਜਿਹਦੇ ਇਰਾਦੇ ਪੰਜਾਬ ਨਾਲ ਵਫਾਦਾਰੀ ਕਰਨ ਦੇ ਨੇ। ਪੰਜਾਬ ਸਰਕਾਰ, ਖਾਸ ਕਰਕੇ ਕੇਜਰੀਵਾਲ, ਸਿਸੋਦੀਆ ਜੀ ਔਰ ਭਾਰਤ ਸਰਕਾਰ, ਇਹ ਸਾਰੇ ਮਿਲ ਕੇ ਇਹ ਪੰਜਾਬ ਦੇ ਅਗੇਂਸਟ ਜਿਹੜਾ ਇਹ ਸ਼ੜਯੰਤਰ ਰਚ ਰਹੇ ਨੇ। ਇਹ ਨਹੀਂ ਚਾਹੁੰਦੇ ਕਿ ਪੰਜਾਬ ਪੈਰਾਂ ਸਿਰ ਹੋਵੇ। ਇਹ ਪੰਜਾਬ ਦੀ ਨੌਜਵਾਨੀ ਨੂੰ, ਖਾਸ ਕਰਕੇ ਸਿੱਖ ਨੌਜਵਾਨੀ ਨੂੰ ਇਹ ਅਹਿਸਾਸ ਕਰਵਾ ਰਹੇ ਨੇ ਕਿ ਇਹ ਸਾਡੇ ਤੋਂ ਬੱਜਰ ਗਲਤੀ ਹੋਈ ਹੈ ਕਿ ਤੁਸੀਂ ਜਿਹੜਾ ਆਪਣਾ ਭਵਿੱਖ ਆ, ਆਪਣਾ ਰਾਜ ਭਾਗ ਛੱਡ ਕੇ ਤੁਸੀਂ ਹਿੰਦੁਸਤਾਨ ਦੇ ਨਾਲ, ਭਾਰਤ ਦੇ ਨਾਲ ਜੋੜਿਆ ਤੁਸੀਂ। ਇਕੱਲੀ ਬੀਬੀ ਬਲਵਿੰਦਰ ਕੌਰ ਹੁਣਾਂ ਦੇ ਬਾਹਰ ਜਾਣ ਦਾ ਮਸਲਾ ਨਹੀਂ ਗਾ, ਇਹ ਸਾਨੂੰ ਮਤਲਬ ਸਾਡੀ ਜਿਹੜੀ ਗਲਤੀ ਉਹਦਾ ਅਹਿਸਾਸ ਕਰਾ ਰਹੇ ਨੇ। ਤਾਂ ਹੀ ਸਾਡੇ ਜਿਹੜੇ ਨੌਜਵਾਨਾਂ ਦੇ ਵਿੱਚ ਰੋਸ ਪ੍ਰਗਟ ਹੋ ਰਿਹਾ। ਨੌਜਵਾਨ ਜਿਹੜੇ ਉਹਨਾਂ ਦੀ ਬੇਰੁਖੀ ਇਹ ਪੰਜਾਬ ਗੌਰਮੈਂਟ ਤੋਂ, ਹਿੰਦੁਸਤਾਨ ਦੀ ਸਰਕਾਰ ਤੋਂ ਜਿਹੜੀ ਹੈ ਇਹ ਉਖੜਦੀ ਜਾ ਰਹੀ ਹੈ। ਸੋ ਇਹਨਾਂ ਸਰਕਾਰਾਂ ਨੂੰ ਵੀ ਇਹ ਸਵਾਲ ਆ ਕਿ ਕੀ ਕਿਸੇ ਮੈਂਬਰ ਪਾਰਲੀਮੈਂਟ ਦੀ ਮਦਰ ਹੋਣਾ ਜਾਂ ਉਹਨਾਂ ਦੀ ਧਰਮ ਪਤਨੀ ਹੋਣਾ ਇਹ ਗੁਨਾਹ? ਹਿੰਦੁਸਤਾਨ ਦਾ ਕਾਨੂੰਨ ਇਹ ਨਹੀਂ ਕਹਿੰਦਾ ਕਿ ਕਿਸੇ ਦਾ ਅਕਿਊਜ਼ਡ ਦਾ ਜਿਹੜਾ ਰਿਸ਼ਤੇਦਾਰ ਉਹ ਵੀ ਨਾਲ ਗੁਨਾਹਗਾਰ ਹੋਵੇਗਾ। ਪਰ ਇਹਨਾਂ ਦੀ ਚੁੱਪੀ ਜਿਹੜੀ ਆ, ਇਹ ਸਿੱਖੀ ਦਾ ਵੀ ਘਾਣ ਕਰੇਗੀ, ਪੰਜਾਬ ਦਾ ਵੀ ਘਾਣ ਕਰੇਗੀ। ਇਹ ਆਖਰਕਾਰ ਜ਼ਿਆਦਤੀਆਂ ਜਿਹੜੀਆਂ ਸਾਡੇ ਲੋਕਾਂ ਨੂੰ ਭੁਗਤਣੀਆਂ ਪੈਣਗੀਆਂ।
ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਭਖਿਆ ਹੋਇਆ ਜਿਹੜਾ ਮੁੱਦਾ ਹੈ, MP Amritpal ਦੀ ਮਾਤਾ ਨੂੰ ਏਅਰਪੋਰਟ ਤੇ ਰੋਕਣਾ, ਜਿਹੜੀ ਆਪਣੇ ਦੋਹਤਰੇ ਦਾ ਮੂੰਹ ਦੇਖਣ ਲਈ ਜਾ ਰਹੀ ਸੀ, ਜੋ ਸਾਡੇ ਪੰਜਾਬੀਆਂ 'ਚ ਸ਼ਗਨ ਵਿਹਾਰ ਹੁੰਦੇ ਨੇ, ਉਹ ਕਰਨ ਦੇ ਲਈ ਵਿਦੇਸ਼ ਜਾ ਰਹੀ ਸੀ, ਤਾਂ ਉਹਨਾਂ ਨੂੰ ਏਅਰਪੋਰਟ ਤੇ ਰੋਕ ਲਿਆ ਗਿਆ। ਵੀਜ਼ਾ ਲੱਗ ਚੁੱਕਾ ਸੀ, ਟਿਕਟ ਓਕੇ ਸੀ, ਸਿਰਫ ਜਹਾਜ਼ ਦੇ ਵਿੱਚ ਚੜ੍ਹਨਾ ਬਾਕੀ ਸੀ, ਪਰ ਉਹਨਾਂ ਨੂੰ ਏਅਰਪੋਰਟ ਤੇ ਕਿਉਂ ਰੋਕਿਆ ਗਿਆ, ਇਹਦੇ ਉੱਪਰ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਕਾਰਜਕਾਰੀ ਮੈਂਬਰ ਅਕਾਲੀ ਦਲ ਵਾਰਿਸ ਪੰਜਾਬ ਤੋਂ ਪ੍ਰਿਥੀਪਾਲ ਸਿੰਘ। ਪ੍ਰਿਥੀਪਾਲ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। NRI today ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਬੀਬੀ ਬਲਵਿੰਦਰ ਕੌਰ ਏਅਰਪੋਰਟ ਤੇ ਜਾ ਰਹੇ ਨੇ ਔਰ ਏਅਰਪੋਰਟ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ। ਕਿਉਂ ਰੋਕਿਆ ਗਿਆ ਜੀ? ਕੀ ਕਾਰਨ ਸੀ, ਜਦ ਕਿ ਵੀਜ਼ਾ ਓਕੇ ਸੀ, ਟਿਕਟ ਹੋ ਚੁੱਕੀ ਸੀ ਔਰ ਉਹਦੇ ਬਾਅਦ ਇੱਕ LOC ਵੀ ਜਾਰੀ ਹੁੰਦੀ ਹੈ। ਕਿ LOC ਜਾਰੀ ਹੋਈ ਸੀ ਤੇ LOC ਜਾਰੀ ਕਿਹਨਾਂ ਦੀ ਹੁੰਦੀ ਹੈ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ ਜੇ ਹੁਣ ਤੱਕ ਦੀ ਮਾੜੀ ਹਰਕਤ ਜਾਂ ਮਾੜਾ ਹੱਥਕੰਡਾ ਕਹਿ ਲਈਏ ਤੇ ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜੋ ਮੈਂਬਰ ਨੇ ਪਾਰਲੀਮੈਂਟ ਖਡੂਰ ਸਾਹਿਬ ਤੋਂ, ਉਹਨਾਂ ਦੇ ਸਾਡੇ ਸਤਿਕਾਰਯੋਗ ਮਾਤਾ ਜੀ ਭੈਣ ਜੀ ਬਲਵਿੰਦਰ ਕੌਰ ਜੀ ਹੁਣਾਂ ਨੂੰ ਵਿਦੇਸ਼ ਕੈਨੇਡਾ ਜਾਣ ਤੋਂ ਰੋਕਣਾ।
ਜੀ।
ਦੇਖੋ, ਹਰ ਹਿੰਦੁਸਤਾਨੀ ਦਾ, ਹਰ ਨਾਗਰਿਕ ਦਾ ਇਹ ਅਧਿਕਾਰ ਹੈ ਕਿ ਉਹ ਵੀਜ਼ਾ ਲੈ ਕੇ ਉਹ ਕਿਤੇ ਵੀ ਜਾ ਸਕਦਾ, ਵਿਦੇਸ਼ ਜਾ ਸਕਦਾ। ਸੰਵਿਧਾਨ ਦਾ ਆਰਟੀਕਲ 21 ਸਾਨੂੰ ਫਰੀਡਮ ਆਫ ਮੂਵਮੈਂਟ ਦੀ ਜਿਹੜੀ ਇਜਾਜ਼ਤ ਦਿੰਦਾ। ਇਹ ਜੋ ਸਰਕਾਰਾਂ ਨੇ ਇਹ ਕੰਮ ਕੀਤਾ, ਇਹ ਆਜ਼ਾਦੀ ਤੇ ਵੀ ਇੱਕ ਹਮਲਾ ਔਰ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ ਔਰ ਸੰਵਿਧਾਨ ਦੀ ਵੀ ਇਹ ਉਲੰਘਣਾ, ਕਿਉਂਕਿ ਜੇ ਉਹਨਾਂ ਕੋਲ ਵੀਜ਼ਾ ਜਿਹੜਾ ਕੈਨੇਡਾ ਦਾ ਸੀਗਾ, ਉਹਨਾਂ ਨੂੰ ਇਮੀਗ੍ਰੇਸ਼ਨ ਵਿਭਾਗ ਵੱਲੋਂ ਲਾਸਟ ਆ ਕੇ ਏਅਰਪੋਰਟ ਤੋਂ ਵਾਪਸ ਕਰ ਦੇਣਾ, ਇਹ ਇੱਕ ਸਾਡੇ ਲਈ, ਪੰਜਾਬੀਆਂ ਲਈ, ਸਿੱਖਾਂ ਲਈ ਇਹ ਬੜੀ ਇੱਕ ਮਾੜੀ ਗੱਲ ਹੈ, ਸਾਡੇ ਲਈ ਨਿਰਾਦਰੀ ਵਾਲੀ ਗੱਲ ਹੈ ਕਿ ਸਾਡੇ ਨਾਲ ਇਹੋ ਜਿਹਾ ਜਿਹੜੀਆਂ ਸਰਕਾਰਾਂ ਸਲੂਕ ਕਰ ਰਹੀਆਂ ਨੇ ਔਰ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਦਾ ਜਿਹੜਾ ਇਹ ਅਹਿਸਾਸ ਕਰਵਾਇਆ ਜਾ ਰਿਹਾ।
ਪਰ ਪ੍ਰਿਥੀਪਾਲ ਜੀ, ਤੁਸੀਂ ਇੱਕ ਸਾਬਕਾ ਪੁਲਿਸ ਅਫਸਰ ਵੀ ਹੋ, SP ਜਿਹੜੇ ਅਹੁਦੇ ਤੋਂ ਰਿਟਾਇਰ ਵੀ ਹੋਏ। LOC ਜਾਰੀ ਕਦੋਂ ਹੁੰਦੀ ਹੈ? ਉਹਨਾਂ ਨੂੰ ਰੋਕਿਆ ਕਿਉਂ ਗਿਆ? ਰੋਕੇ ਜਾਣ ਦੇ ਪਿੱਛੇ ਵਜ੍ਹਾ ਕਾਰਨ ਕੀ ਹੈ?
ਦੇਖੋ, ਉਹਨਾਂ ਨੂੰ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਇਹ ਦੱਸਿਆ ਕਿ ਤੁਹਾਡੇ ਖਿਲਾਫ ਜਿਹੜੀ ਆ ਜ਼ਿਲ੍ਹਾ ਅੰਮ੍ਰਿਤਸਰ ਦੇ SSP ਵੱਲੋਂ LOC ਇੱਕ ਪੁਰਾਣੀ ਇਹਦੇ ਵਿੱਚ ਜਾਰੀ ਹੋਈ ਆ।
ਲੁੱਕ ਆਊਟ ਸਰਕੂਲਰ ਜਿਹੜਾ ਹੈ, ਇਹ ਲਾ ਇਨਫੋਰਸਮੈਂਟ ਏਜੰਸੀਆਂ ਜਾਰੀ ਕਰ ਸਕਦੀਆਂ ਨੇ, ਜੇ ਕੋਈ ਕਿਸੇ ਨਾਨ ਕੌਗਨੀਜੇਬਲ ਅਫੈਂਸ ਦੇ ਵਿੱਚ ਕੋਈ ਆਦਮੀ ਵਾਂਟਡ ਹੋਵੇ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਲੋੜੀਂਦਾ ਹੋਵੇ। ਇੱਥੇ ਮੈਂ ਤੁਹਾਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਬੀਬੀ ਬਲਵਿੰਦਰ ਕੌਰ ਜੀ ਦੇ ਅਗੇਂਸਟ ਕੋਈ ਇਹੋ ਜਿਹਾ ਕੋਈ ਮੁਕੱਦਮਾ ਦਰਜ ਨਹੀਂ, ਕੋਈ ਉਹ ਕਿਸੇ ਇਨਵੈਸਟੀਗੇਸ਼ਨ ਦੇ ਵਿੱਚ ਵਾਂਟਡ ਨਹੀਂ, ਕਿਉਂਕਿ ਇਹਦੇ ਵਿੱਚ ਜੇ ਉਹ ਕਿਸੇ ਏਜੰਸੀ ਜਾਂ ਪੁਲਿਸ ਵੱਲੋਂ ਉਹ ਵਾਂਟਡ ਹੁੰਦੇ ਤੇ ਉਹਨਾਂ ਨੂੰ ਕੋਈ ਪੁਲਿਸ ਨੋਟਿਸ ਜਾਰੀ ਕਰਦੀ, ਕਿਸੇ ਮੁਕੱਦਮੇ ਵਿੱਚ ਸ਼ਾਮਲ ਕਰਕੇ ਕੋਈ ਉਹਨਾਂ ਦੀ ਪੁੱਛਗਿੱਛ ਕਰਦੀ ਜਾਂ ਉਹਨਾਂ ਦੀ ਅਰੈਸਟ ਹੁੰਦੀ। ਇਹੋ ਜਿਹਾ ਬਿਲਕੁਲ ਨਹੀਂ। ਇਹਦੇ ਵਿੱਚ ਇਹ ਦੇਖੋ, ਲਾ ਇਨਫੋਰਸਮੈਂਟ ਏਜੰਸੀ ਜਿਹੜੀ ਆ ਸਿਰਫ LOC ਉਦੋਂ ਜਾਰੀ ਕਰ ਸਕਦੀ ਹੈ ਜਦੋਂ ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ, ਪਰ ਹੁਣ ਤੱਕ ਦੀ ਉਹਨਾਂ ਦੀ ਇਨਫੋਰਮੇਸ਼ਨ ਮੁਤਾਬਕ ਉਹਨਾਂ ਦੇ ਖਿਲਾਫ ਕੋਈ ਕੇਸ ਰਜਿਸਟਰ ਨਹੀਂ। ਇਹ ਗੱਲ ਸਮਝ ਨਹੀਂ ਆ ਰਹੀ ਕਿ LOC ਜਿਹੜਾ ਕਿਹੜੇ ਬਿਹਾਫ 'ਤੇ ਜਾਰੀ ਕੀਤੇ ਗਿਆ। ਮੈਂ ਵੀ ਲਾ ਇਨਫੋਰਸਮੈਂਟ ਏਜੰਸੀ ਦੇ ਵਿੱਚ ਅਹੁਦੇ 'ਤੇ ਰਿਹਾ। ਇਹ ਇੱਕ SSP ਦੇ ਬਿਹਾਫ 'ਤੇ ਜਿਹੜਾ LOC ਜਾਰੀ ਹੁੰਦਾ, ਜਿਹਦੇ ਵਿੱਚ ਪੂਰੀ ਇਨਫੋਰਮੇਸ਼ਨ ਉਹਨਾਂ ਦੇ FIR ਦੀ ਕਾਪੀ, ਪਾਸਪੋਰਟ ਨੰਬਰ, ਪਾਸਪੋਰਟ ਦੀ ਕਾਪੀ, ਬਕਾਇਦਾ ਐਡਰੈਸ ਜਿਹੜਾ ਸਾਰਾ ਦੇ ਕੇ LOC ਜਾਰੀ ਕਰਾਇਆ ਜਾਂਦਾ ਔਰ ਇਹ 1 ਸਾਲ ਵਾਸਤੇ ਜਾਰੀ ਹੁੰਦਾ। ਹੁਣ ਇਹ ਕਹਿੰਦੇ ਨੇ ਕਿ ਪੁਰਾਣਾ LOC ਜਾਰੀ ਹੋਇਆ। ਪੁਰਾਣਾ LOC ਇਹਦੇ ਵਿੱਚ ਇਹ ਹੁੰਦਾ ਕਿ 1 ਸਾਲ ਦੀ ਮਿਆਦ ਤੋਂ ਬਾਅਦ ਉਹ LOC ਜਿਹੜਾ ਆਪਣੇ ਆਪ ਜਿਹੜਾ ਇਹ ਖਤਮ ਹੋ ਜਾਂਦਾ ਹੈ। ਪਰ ਇਹ ਅਜੇ ਤੱਕ ਨਹੀਂ ਏਜੰਸੀਆਂ ਨੂੰ ਉਹਨਾਂ ਵੱਲੋਂ ਦੱਸਿਆ ਗਿਆ, ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਵੀ ਨਹੀਂ ਦੱਸਿਆ ਗਿਆ ਔਰ ਅੰਮ੍ਰਿਤਸਰ ਜ਼ਿਲ੍ਹੇ ਦੀ ਪੁਲਿਸ ਵੱਲੋਂ ਵੀ ਨਹੀਂ ਇਹ ਉਹਨਾਂ ਨੂੰ ਇਨਫੋਰਮ ਕੀਤਾ ਗਿਆ ਕਿ LOC ਕਿਹੜੇ ਸਾਲ ਜਾਰੀ ਹੋਇਆ ਔਰ ਇਹ ਕਿਹੜੇ ਮੁਕੱਦਮੇ ਦੇ ਵਿੱਚ ਜਿਹੜਾ ਉਹਨਾਂ ਨੇ LOC ਜਾਰੀ ਕੀਤਾ।
ਪ੍ਰਿੰਸੀਪਲ ਜੀ, ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਦੀ ਪਤਨੀ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਹੈ, ਹੁਣ ਉਹਨਾਂ ਦੇ ਮਾਤਾ ਜੀ ਨੂੰ ਰੋਕਿਆ ਜਾਂਦਾ ਹੈ। ਇਹਦੇ ਪਿੱਛੇ ਏਜੰਡਾ ਕੀ ਹੈ ਤੇ ਇੱਦਾਂ ਕਿਉਂ ਕੀਤਾ ਜਾ ਰਿਹਾ ਹੈ? ਕਿ ਅੰਮ੍ਰਿਤਪਾਲ ਦੀ ਉਹ ਪਤਨੀ ਹੈ, ਉਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਮਾਮਲਾ ਦਰਜ ਨਹੀਂ ਹੈ, ਵਿਦੇਸ਼ ਦੀ ਹੈ, ਉੱਥੋਂ ਦੀ ਉਹ PR ਹੈ, ਸਿਟੀਜ਼ਨ ਹੈ ਉੱਥੋਂ ਦੀ। ਹੁਣ ਇਸ ਵੇਲੇ ਵੇਖੋ, ਬੀਬੀ ਜੀ ਉਹਨਾਂ ਨੂੰ ਵੀ ਰੋਕ ਦੇਣਾ, ਉਹਨਾਂ ਦੀ ਪਤਨੀ ਨੂੰ, ਮਤਲਬ ਸਿਰਫ ਇਸ ਕਰਕੇ ਕਿ ਅੰਮ੍ਰਿਤਪਾਲ ਦੀ ਉਹ ਪਤਨੀ ਸੀ ਤੇ ਅੰਮ੍ਰਿਤਪਾਲ ਦੀ ਮਾਤਾ ਹੈ, ਇਹੀ ਕਾਰਨ ਆ ਇਹਨਾਂ ਤੇ ਜਿਸ ਤਰੀਕੇ ਦਾ ਵਰਤਾਰਾ ਹੋ ਰਿਹਾ ਏਅਰਪੋਰਟ ਤੇ ਬਾਰ-ਬਾਰ ਰੋਕਣਾ, ਮਤਲਬ ਕਿਸੇ ਨੂੰ ਇਨਸਲਟ ਕਰਨ ਵਾਲੀ ਗੱਲ ਹੀ ਹੈ, ਬੇਇੱਜ਼ਤ ਕਰਨ ਵਾਲੀ ਗੱਲ ਹੀ ਹੈ ਜਾਂ ਅਹਿਸਾਸ ਕਰਾਉਣ ਵਾਲੀ ਗੱਲ ਹੈ ਨਾ?
ਦੇਖੋ, ਇਸ ਵੇਲੇ ਜਿਸ ਤਰ੍ਹਾਂ ਪੰਜਾਬ, ਸਿੱਖ ਜਾਂ ਪੰਜਾਬੀ ਅਸੀਂ ਜਿਸ ਜਿਸ ਤਰ੍ਹਾਂ ਦੇ ਦੌਰ ਵਿੱਚੋਂ ਗੁਜ਼ਰ ਰਹੇ ਹਾਂ, ਇਹ ਪੰਜਾਬ ਲਈ ਇਸ ਵੇਲੇ ਸਭ ਤੋਂ ਮਾੜਾ, ਜੇ ਕਹਿ ਲਈਏ ਕਿ ਸਾਡੇ ਲਈ ਇੱਕ ਚੈਲੰਜਿੰਗ ਦੌਰ ਜਿਹੜਾ ਚੱਲ ਰਿਹਾ ਇਹਦੇ ਵਿੱਚ। ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਕਤਲੋ ਗਾਰਤ ਹੋ ਰਹੀ ਆ, ਗੈਂਗਿਜ਼ਮ ਜਿਹੜਾ ਇੱਕ ਨਵੀਂ ਪ੍ਰੋਬਲਮ ਜਿਹੜਾ ਪੰਜਾਬੀਆਂ ਦੇ ਸਿਰ 'ਤੇ ਬਣ ਕੇ ਖੜ੍ਹਾ, ਔਰ ਸਭ ਤੋਂ ਵੱਡਾ ਪ੍ਰਵਾਸ, ਜਿਹੜੇ ਸਾਡੇ ਨੌਜਵਾਨ ਨੇ ਇਹ ਧਰਤੀ ਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਹੇ ਨੇ। ਇਹ ਅਸੀਂ ਆਪਣੀ ਪੀੜ੍ਹੀ ਦੇ ਵਿੱਚ ਇਹ ਫੇਸ ਕਰ ਰਹੇ ਅਸੀਂ ਤੇ ਸਾਨੂੰ ਇੱਕ ਆਸ ਦੀ ਉਮੀਦ ਇਹਦੇ ਵਿੱਚ ਜਾਗੀ ਸੀ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਆ ਕੇ ਵਾਰਸ ਪੰਜਾਬ ਨਾਂ ਦੀ ਜਥੇਬੰਦੀ ਤਹਿਤ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਨੇ ਇਹ ਜਿਹੜੀਆਂ ਚਾਰੇ ਮੁਸ਼ਕਲਾਂ ਨੇ ਉਹਨਾਂ ਨੂੰ ਸਟੱਡੀ ਕੀਤਾ ਤੇ ਉਹਦੇ ਖਿਲਾਫ ਆਪਣੇ ਸਾਥੀਆਂ ਨਾਲ ਮਿਲ ਕੇ ਕੰਮ ਕਾਰ ਕਰਨ ਦੀ ਕੋਸ਼ਿਸ਼ ਕੀਤੀ।
ਔਰ ਉਹ ਇਹਦੇ ਵਿੱਚ ਕਾਮਯਾਬ ਵੀ ਹੋਏ। ਉਹਨਾਂ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜੀ, ਉਹਦੇ ਚੰਗੇ ਰਿਜ਼ਲਟ ਆਏ। ਨੌਜਵਾਨ ਉਹਨਾਂ ਦੇ ਪ੍ਰਭਾਵਿਤ ਹੋ ਕੇ ਉਹ ਨਸ਼ਿਆਂ ਨੂੰ ਤਿਆਗ ਕਰ ਰਹੇ ਸੀ ਤੇ ਉਹਨਾਂ ਨੇ ਅੰਮ੍ਰਿਤਧਾਰੀ ਸਿੰਘ ਸਜਾਉਣ ਵੱਲ ਜਿਹੜਾ ਜ਼ੋਰ ਦਿੱਤਾ, ਗੁਰੂ ਦੇ ਨਾਲ ਲਾਉਣ ਵੱਲ ਜ਼ੋਰ ਦਿੱਤਾ। ਉਧਰ ਨੂੰ ਵੀ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦਾ ਝੁਕਾਅ ਹੋ ਰਿਹਾ ਸੀ। ਤੀਜਾ, ਉਹਨਾਂ ਨੇ ਨੌਜਵਾਨਾਂ ਨੂੰ ਪ੍ਰਵਾਸ ਦੇ ਬਾਰੇ ਵੀ ਜਾਣੂ ਕਰਾਇਆ ਔਰ ਉਹਨਾਂ ਨੇ ਹੋਕਾ ਦਿੱਤਾ ਕਿ ਸਾਨੂੰ ਨੌਜਵਾਨਾਂ ਨੂੰ ਇੱਥੇ ਰਹਿ ਕੇ ਆਪਣੀ ਧਰਤੀ ਨੂੰ ਬਚਾਉਣਾ ਚਾਹੀਦਾ ਔਰ ਇਹ ਧਰਤੀ ਸਾਡੀ ਜਿਹੜੀ ਆ, ਇਹ ਬੜੀ ਪਵਿੱਤਰ ਤੇ ਇਤਿਹਾਸਕ ਧਰਤੀ ਆ ਤੇ ਇਹਨੂੰ ਬਚਾਉਣਾ, ਇਹਨੂੰ ਸਾਂਭਣਾ ਵੀ ਸਾਡੇ ਨੌਜਵਾਨਾਂ ਦੀ ਜ਼ਿੰਮੇਵਾਰੀ ਆ।
ਜੀ ਜੀ
ਸੋ ਉਹਨਾਂ ਨੇ ਇਹ 'ਤੇ ਵੀ ਕੰਮ ਕੀਤਾ। ਨੌਜਵਾਨ ਪੰਜਾਬ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ, ਪਰ ਇਹ ਸਾਡੀਆਂ ਸਰਕਾਰਾਂ ਨੂੰ, ਖਾਸ ਕਰਕੇ ਪੰਜਾਬ ਗੌਰਮੈਂਟ ਨੂੰ, ਉਹਨਾਂ ਦਾ ਜਿਹੜਾ ਇਹੀ ਕੰਮ ਡਰਾਉਣ ਲੱਗ ਪਿਆ ਤੇ ਉਹਨਾਂ ਦੇ ਖਿਲਾਫ ਸ਼ੜਯੰਤਰ ਜਿਹੜਾ ਇਹਨਾਂ ਨੇ ਰਚਨੇ ਸ਼ੁਰੂ ਕਰਤੇ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਸਮਝ ਚੁੱਕੀਆਂ ਸੀਗੀਆਂ ਕਿ ਇਹ ਨੈਕਸਟ ਜਿਹੜਾ ਪੰਜਾਬ ਨੂੰ ਇਹ ਬਚਾਉਣ ਵਾਲਾ ਇਹ ਨੌਜਵਾਨ ਜਿਹੜਾ ਇਹ ਧਰਤੀ 'ਤੇ ਆ ਗਿਆ। ਔਰ ਭਾਰਤ ਸਰਕਾਰ ਜਿਹੜੀ ਕਿ ਉਹ ਵੀ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਔਰ ਪੰਜਾਬ ਨਾਲ ਹਮੇਸ਼ਾ ਵਿਤਕਰਾ ਕੀਤਾ ਇਹਨਾਂ 1947 ਤੋਂ ਲੈ ਕੇ ਸਾਡੇ ਨਾਲ, ਉਹ ਵੀ ਪੰਜਾਬ ਨੂੰ ਇਹ ਲੈਵਲ 'ਤੇ ਨਹੀਂ ਚਾਹੁੰਦੇ ਕਿ ਪੰਜਾਬ ਆਪਣੇ ਪੈਰਾਂ ਸਿਰ ਖੜ੍ਹਾ ਹੋਵੇ ਔਰ ਪੰਜਾਬ ਦੀ ਜਵਾਨੀ, ਪੰਜਾਬ ਦੇ ਲੋਕ ਜਿਹੜੇ ਆ, ਇਹ ਇੱਥੇ ਆਜ਼ਾਦੀ ਦਾ ਨਿੱਘ ਜਿਹੜਾ ਚੰਗੀ ਤਰ੍ਹਾਂ ਮਾਣ ਸਕਣ। ਸੋ ਸਾਡੇ ਨਾਲ ਸ਼ੁਰੂ ਤੋਂ ਇਹ ਸਰਕਾਰਾਂ ਵਿਤਕਰਾ ਕਰਦੀਆਂ ਆਈਆਂ। ਇਸੇ ਕੜੀ ਦੇ ਤਹਿਤ ਹੀ ਇਹਨਾਂ ਨੇ ਇਹ ਇੱਕ ਸਾਜ਼ਿਸ਼ ਰਚ ਕੇ ਤੇ ਭਾਈ amritpal Singh ਹੋਣਾ ਤੇ ਇੱਕ ਬੇਬੁਨਿਆਦ NSA ਦਾ ਕੇਸ ਬਣਾਇਆ, ਜਿਹਦਾ ਕੋਈ ਆਧਾਰ ਨਹੀਂ ਗਾ। ਉਹਨਾਂ ਨੇ ਕੋਈ ਸਟੇਟ ਦੇ ਖਿਲਾਫ ਕੋਈ ਉਹਨਾਂ ਦੀ ਸਾਜ਼ਿਸ਼ ਨਹੀਂ, ਕੋਈ ਬਗਾਵਤੀ, ਕੋਈ ਉਹਨਾਂ ਸਟੇਟ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਇੱਕ ਪ੍ਰੋਟੈਸਟ ਕਰਨ ਜਾ ਰਹੇ ਸੀ, ਰੋਸ ਪ੍ਰਦਰਸ਼ਨ ਅਜਨਾਲਾ ਥਾਣੇ ਦਾ, ਉਹਨੂੰ ਆਧਾਰ ਬਣ ਕੇ ਜਿਹੜਾ ਇਹ NSA ਦਾ ਇੱਕ ਗਲਤ ਕੇਸ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਇਹ ਪਾਇਆ ਗਿਆ।
ਪਰ ਪ੍ਰਿਤਪਾਲ ਜੀ, ਇੱਥੇ ਉਹਨਾਂ ਦੀ ਪਹਿਲਾਂ ਪਤਨੀ ਨੂੰ ਰੋਕਣਾ, ਫਿਰ ਉਹਦੀ ਮਾਤਾ ਨੂੰ ਰੋਕਣਾ, ਇਹ ਨੈਰੇਟਿਵ ਕੀ ਸੈੱਟ ਕੀਤਾ ਜਾ ਰਿਹਾ, ਇਹ ਏਜੰਡਾ ਕੀ ਸੈੱਟ ਕੀਤਾ ਜਾ ਰਿਹਾ? ਇਸ ਏਜੰਡੇ ਦੇ ਪਿੱਛੇ ਲੁਕਿਆ ਹੋਇਆ ਉਹਨਾਂ ਦਾ ਮੰਤਵ ਕੀ ਹੈ, ਇਸ਼ਾਰਾ ਕੀ ਹੈ, ਦੱਸਣਾ ਕੀ ਚਾਹੁੰਦੇ ਨੇ ਕਿ ਜੇਕਰ ਤੂੰ ਕੋਈ ਵੀ ਸਿੱਖ ਹੈ ਜਾਂ ਕੋਈ ਵੀ ਪੰਜਾਬ ਦੀ ਭਲਾਈ ਦੀ ਗੱਲ ਕਰੇਗਾ ਜਾਂ ਫਿਰ ਕੋਈ ਜਿਹੜਾ ਸਿਰ ਚੁੱਕੇਗਾ ਤੇ ਉਹਦਾ ਸਿਰ ਕਿੱਦਾਂ ਕੁਚਲਿਆ ਜਾਣਾ? ਕੀ ਇਸ਼ਾਰਾ ਕੀ ਹੈ, ਏਜੰਡਾ ਕੀ ਹੈ?
ਮੈਂ ਰਛਪਾਲ ਜੀ ਉਸੇ ਗੱਲ ਤੇ ਆ ਰਿਹਾ ਸੀ। ਇਸੇ ਕਰਕੇ ਉਹਨਾਂ ਨੂੰ NSA ਲਾ ਕੇ ਤੇ ਇੱਥੋਂ 2400 ਕਿਲੋਮੀਟਰ ਦੂਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਕਿ ਉਹਦਾ ਪ੍ਰਭਾਵ ਪੰਜਾਬ ਤੇ ਨਾ ਪੈ ਸਕੇ।
ਜੀ।
ਔਰ ਬਾਅਦ ਦੇ ਵਿੱਚ ਇਹ ਦੋਵੇਂ ਸਰਕਾਰਾਂ ਉਹਨਾਂ ਦੇ ਇਰਾਦੇ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸ਼ਕਤੀ ਨੂੰ ਤੋੜਨ ਵਾਸਤੇ ਲੱਗੀਆਂ ਹੋਈਆਂ ਨੇ। ਉਹਨਾਂ ਨੂੰ ਇੰਨੀ ਦੂਰ ਬੰਦ ਕਰਨਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲਈ ਉੱਥੇ ਲਿਜਾਇਆ ਗਿਆ ਕਿ ਉਹਨਾਂ ਦਾ ਪੰਜਾਬ ਨੂੰ ਰਾਬਤਾ ਟੁੱਟ ਜੇ, ਪਰਿਵਾਰ ਨੂੰ ਰਾਬਤਾ ਟੁੱਟ ਜੇ ਤੇ ਉਹ ਨੌਜਵਾਨ ਤੰਗ ਆ ਕੇ ਇਹ ਆਪਣੇ ਕੰਮ ਤੋਂ ਤੌਬਾ ਕਰ ਜੇ ਜਾਂ ਉਹ ਸਰਕਾਰ ਦੀ ਧਾਰਾ ਵਿੱਚ ਆ ਜੇ।
ਜੀ।
ਪਰ ਸਾਡੇ ਲਈ, ਸਿੱਖਾਂ ਲਈ, ਪੰਜਾਬੀਆਂ ਲਈ ਇੱਕ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਇਹ ਇੱਕ ਬੜਾ ਸਿਰੜੀ, ਦ੍ਰਿੜ ਇਰਾਦੇ ਵਾਲਾ ਔਰ ਇਮਾਨਦਾਰ ਲੀਡਰ ਜਿਹੜਾ ਇਹ ਸਾਨੂੰ ਮਿਲਿਆ ਔਰ ਜਿਹਦੇ ਇਰਾਦੇ ਪੰਜਾਬ ਨਾਲ ਵਫਾਦਾਰੀ ਕਰਨ ਦੇ ਨੇ।
ਔਰ ਉਹ ਇਹ ਸਰਕਾਰਾਂ ਦੇ ਥੱਲੇ ਨਹੀਂ ਲੱਗਿਆ। ਉਹਨੂੰ ਪਰੇਸ਼ਾਨ ਕਰਨ ਲਈ ਇਹਨਾਂ ਪਹਿਲਾਂ ਦੋ ਵਾਰੀ, ਦੇਖੋ, ਉਹਨਾਂ ਦੇ ਧਰਮ ਪਤਨੀ ਨੇ ਬੀਬੀ ਕਿਰਨਦੀਪ ਕੌਰ ਉਹਨਾਂ ਨੇ, ਉਹ ਇੰਗਲੈਂਡ ਦੇ ਉੱਥੋਂ ਦੇ ਸਿਟੀਜ਼ਨ ਨੇ, ਉਹਨਾਂ ਇੰਗਲੈਂਡ ਜਾਣਾ ਸੀ।
ਜੀ,
ਦੋ ਵਾਰੀ ਇਹਨਾਂ ਨੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਬਾਹਰ, ਉਹ ਵੀ ਇੱਥੇ ਨੇ। ਉਸ ਤੋਂ ਬਾਅਦ ਉਹਨਾਂ ਦੇ ਫਾਦਰ ਸਰਦਾਰ ਤਰਸੇਮ ਸਿੰਘ ਖਾਲਸਾ, ਉਹਨਾਂ ਨੇ ਜਾਣਾ ਸੀ ਆਪਣੇ ਕੰਮ ਲਈ ਕਤਰ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਹੁਣ ਤੀਜੀ ਵਾਰੀ ਉਹਨਾਂ ਦੇ ਮਾਤਾ ਜੀ ਬੀਬੀ ਬਲਵਿੰਦਰ ਕੌਰ ਜੀ, ਉਹਨਾਂ ਨੇ ਆਪਣੇ ਦੇਖੋ ਦੋਹਤਰੇ ਨੂੰ ਦੇਖਣ ਜਾਣਾ ਸੀ। ਔਰ ਪੰਜਾਬੀਆਂ ਦੇ ਵਿੱਚ ਇੱਕ ਸਭ ਤੋਂ ਵੱਡੀ ਰਸਮ ਹੁੰਦੀ ਹੈ ਕਿ ਨਾਨਾ ਨਾਨੀ, ਨਾਨਕਾ ਪਰਿਵਾਰ ਜਿਹੜਾ ਜਦੋਂ ਬੱਚਾ ਹੁੰਦਾ ਤੇ ਉਹਦੇ ਵਾਸਤੇ ਸਭ ਤੋਂ ਉਹ ਇੰਪੋਰਟੈਂਟ ਪਰਿਵਾਰ ਹੁੰਦਾ, ਤੇ ਨਾਨਾ ਨਾਨੀ ਦਾ ਵੀ ਇਹ ਚਾਅ ਹੁੰਦਾ ਦਿਲ ਦੇ ਵਿੱਚ ਕਿ ਉਹ ਆਪਣੇ ਦੋਹਤਰੇ ਨੂੰ, ਦੋਹਤਰੀ ਨੂੰ ਦੇਖੇ ਔਰ ਉਹਨੂੰ ਪਿਆਰ ਦੇਵੇ। ਇਹ ਸਭ ਤੋਂ ਵੱਡੀ ਜਿਹੜੀ ਆ ਇਹ ਇੱਕ ਪੰਜਾਬੀਆਂ ਦੇ ਵਿੱਚ ਜੇ ਕਹਿ ਦਈਏ ਪਰੰਪਰਾ ਹੈ ਇਹ ਸਾਡੀ ਪਰੰਪਰਾ ਨੂੰ ਇਹਨਾਂ ਤੋੜਿਆ ਇਹਨਾਂ ਨੇ।
ਜੀ।
ਇਹ ਇਕੱਲਾ ਇੱਕ ਬੀਬੀ ਬਲਵਿੰਦਰ ਕੌਰ ਦੇ ਬਾਹਰ ਦਾ ਜਾਣ ਦਾ ਨਹੀਂ, ਇੱਕ ਤੁਸੀਂ ਇਹ ਪਰੰਪਰਾ, ਇਹ ਰਿਵਾਜ ਜਿਹੜਾ ਸਾਡਾ, ਉਹਦਾ ਵੀ ਸਰਕਾਰਾਂ ਇਹ ਘਾਣ ਕਰ ਰਹੀਆਂ ਨੇ ਇਹ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਦਬਾਉਣ ਲਈ, ਉਹਨਾਂ ਨੂੰ ਤੋੜਨ ਲਈ ਸਾਰੇ ਯਤਨ ਕੀਤੇ ਜਾ ਰਹੇ ਨੇ।
ਜੀ।
ਪਰ ਸਾਡੀ ਖੁਸ਼ਕਿਸਮਤੀ ਚੰਗੀ ਆ ਕਿ ਇਹ ਸਰਕਾਰਾਂ ਜਿੰਨੀਆਂ ਵੀ ਇਹ ਤਸ਼ੱਦਦ ਕਰ ਲੈਣ, ਜਿੰਨੀਆਂ ਮਰਜ਼ੀ ਉਹਨੂੰ ਤੰਗ ਪਰੇਸ਼ਾਨ ਕਰ ਲੈਣ, ਜਿੰਨਾ ਮਰਜ਼ੀ ਲੋਭ ਲਾਲਚ ਦੇ ਦੇਣ, ਪਰ ਇਹ ਇੱਕ ਸਾਨੂੰ ਚੰਗਾ ਨੌਜਵਾਨ ਲੀਡਰ ਜਿਹੜਾ ਪੰਜਾਬ ਨੂੰ ਮਿਲਿਆ ਔਰ ਇਹ ਕਦੀ ਇਹਨਾਂ ਦੇ ਦਬਾਅ ਥੱਲੇ ਨਹੀਂ ਆਏਗਾ। ਇਹ ਵੀ ਜਿਹੜਾ ਉਹਨਾਂ ਦਾ ਵੀਜ਼ਾ ਰੋਕਿਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੋੜਨ ਵਾਸਤੇ, ਉਹਨਾਂ ਨੂੰ ਦਬਾਉਣ ਵਾਸਤੇ, ਉਹਨਾਂ ਦੇ ਇਰਾਦਾ ਜਿਹੜਾ ਉਹਨਾਂ ਬਣਾਇਆ ਪੰਜਾਬ ਦੀ ਸੇਵਾ ਕਰਨ ਦਾ, ਉਹਨੂੰ ਇਹਨਾਂ ਦਬਾਉਣ ਵਾਸਤੇ ਇਹ ਕੰਮ ਕੀਤਾ ਇਹਨਾਂ ਸਰਕਾਰ।
ਪ੍ਰਿਤਪਾਲ ਜੀ, ਇਹ ਜੋ ਕੁਝ ਵਾਪਰ ਰਿਹਾ ਹੈ, ਇਹਨੂੰ ਹੁਣ ਤੁਸੀਂ ਕਿਵੇਂ ਨਜ਼ਰੀਏ ਨਾਲ ਦੇਖਦੇ ਹੋ ਕਿ ਇਹ ਜੋ ਕੁਝ ਵਾਪਰ ਰਿਹਾ ਹੈ, ਇਹ ਅੰਮ੍ਰਿਤਪਾਲ ਦੀ ਮਾਤਾ ਨਾਲ ਵਾਪਰ ਰਿਹਾ, ਤੁਸੀਂ ਸਿਰਫ ਇਹਦੇ ਨਾਲ ਦੇਖ ਰਹੇ ਹੋ ਕਿ ਜਾਂ ਫਿਰ ਅਸੀਂ ਇਹ ਦੇਖ ਰਹੇ ਹਾਂ ਕਿ ਅਕਾਲੀ ਦਲ ਵਾਰਿਸ ਪੰਜਾਬ ਜਿਹੜਾ ਜਥੇਬੰਦੀ ਦੀ ਜਿਹੜੀ ਇੱਕ ਬੀਬੀ ਜਿਹੜੀ ਅਹੁਦੇਦਾਰ ਨੇ ਉਹਨਾਂ ਦੇ ਨਾਲ ਵਾਪਰ ਰਿਹਾ, ਜਾਂ ਫਿਰ ਇੱਕ ਸਿੱਖ ਬੀਬੀ ਦੇ ਨਾਲ ਵਾਪਰਿਆ? ਜੇਕਰ ਇਹਨੂੰ ਅਸੀਂ ਪੰਥਕ ਮੁੱਦਾ ਮੰਨੀਏ ਕਿ ਸਿੱਖ ਬੀਬੀ ਨਾਲ ਵਾਪਰਿਆ, ਪੰਜਾਬ ਦੀ ਬੀਬੀ ਦੇ ਨਾਲ ਵਾਪਰਿਆ, ਤੇ ਬਾਕੀ ਧਿਰਾਂ ਜਿਹੜੀਆਂ ਪੰਥਕ ਜਮਾਤਾਂ ਨੇ, ਹੋਰ ਸਿਆਸੀ ਜਮਾਤਾਂ ਨੇ, ਉਹ ਇਹਦੇ ਤੇ ਚੁੱਪ ਕਿਉਂ ਨੇ, ਬੋਲੀਆਂ ਕਿਉਂ ਨਹੀਂ, ਖਾਸ ਕਰਕੇ ਐਸਜੀਪੀਸੀ?
ਦੇਖੋ, ਮੈਂ ਇੱਕ ਗੱਲ ਕਲੀਅਰ ਕਰ ਦੇਵਾਂ, ਪੰਜਾਬ ਸਰਕਾਰ, ਖਾਸ ਕਰਕੇ ਕੇਜਰੀਵਾਲ, ਸਿਸੋਦੀਆ ਜੀ ਔਰ ਭਾਰਤ ਸਰਕਾਰ, ਇਹ ਸਾਰੇ ਮਿਲ ਕੇ ਇਹ ਪੰਜਾਬ ਦੇ ਅਗੇਂਸਟ ਜਿਹੜਾ ਇਹ ਸ਼ੜਯੰਤਰ ਰਚ ਰਹੇ ਨੇ। ਇਹ ਨਹੀਂ ਚਾਹੁੰਦੇ ਕਿ ਪੰਜਾਬ ਪੈਰਾਂ ਸਿਰ ਹੋਵੇ। ਪਰ ਮੈਂ ਇਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਸਿੱਖਾਂ ਨੇ ਆਪਣਾ ਰਾਜ ਭਾਗ ਛੱਡ ਕੇ ਹਿੰਦੁਸਤਾਨ ਦੇ ਨਾਲ ਜਿਹੜੀ ਆਪਣੀ ਤਕਦੀਰ 1947 ਦੇ ਵਿੱਚ ਜਿਹੜੀ ਸਾਡੇ ਪੁਰਖਿਆਂ ਨੇ ਜੋੜੀ, ਕੀ ਇਹ ਸਾਨੂੰ ਉਹ ਰਿਅਲਾਈਜ਼ ਕਰਾ ਰਹੇ ਨੇ ਕਿ ਤੁਸੀਂ ਤੁਹਾਡੇ ਪੁਰਖਿਆਂ ਨੇ ਗਲਤ ਕੰਮ ਕੀਤਾ? ਇਹ ਪੰਜਾਬ ਦੀ ਨੌਜਵਾਨੀ ਨੂੰ, ਖਾਸ ਕਰਕੇ ਸਿੱਖ ਨੌਜਵਾਨੀ ਨੂੰ ਇਹ ਅਹਿਸਾਸ ਕਰਵਾ ਰਹੇ ਨੇ ਕਿ ਇਹ ਸਾਡੇ ਤੋਂ ਬੱਜਰ ਗਲਤੀ ਹੋਈ ਆ ਕਿ ਤੁਸੀਂ ਜਿਹੜਾ ਆਪਣਾ ਭਵਿੱਖ ਆ, ਆਪਣਾ ਰਾਜ ਭਾਗ ਛੱਡ ਕੇ ਤੁਸੀਂ ਹਿੰਦੁਸਤਾਨ ਦੇ ਨਾਲ, ਭਾਰਤ ਦੇ ਨਾਲ ਜੋੜਿਆ ਤੁਸੀਂ ਦੇਖੋ, ਸਾਡੀ ਸਿੱਖ ਪਰੰਪਰਾ, ਭਾਰਤੀ ਸੰਸਕ੍ਰਿਤੀ ਇਹ ਕਹਿੰਦੀ ਹੈ ਕਿ ਇਹਦੇ ਵਿੱਚ ਅਸੀਂ ਜਿਹੜੀ ਦੁਸ਼ਮਣ ਦੀ ਧੀ ਭੈਣ ਆ ਜਾਂ ਉਹਨਾਂ ਦੀ ਔਰਤਾਂ ਨੇ, ਅਸੀਂ ਉਹਨਾਂ ਦਾ ਵੀ ਰਿਗਾਰਡ ਕਰਦੇ ਹਾਂ।
ਜੀ।
ਸਾਡਾ ਭਾਵੇਂ ਸਿਰ ਵੱਢਵੇਂ ਵੈਰ ਹੋਣ ਸਿੱਖਾਂ ਦੇ, ਸਾਡੇ ਦੁਸ਼ਮਣਾਂ ਨਾਲ ਵੀ ਹੋਣ, ਪਰ ਅਸੀਂ ਕਦੀ ਉਹਨਾਂ ਦੀ ਧੀ ਭੈਣ ਔਰਤ 'ਤੇ ਕਦੀ ਕੋਈ ਜ਼ਿਆਦਤੀ ਨਹੀਂ ਕੀਤੀ, ਨਾ ਅਸੀਂ ਕਦੀ ਕੋਈ ਉਹਨਾਂ ਨਾਲ ਮਾੜੀ ਨਿਗਾਹ ਵੱਲ ਉਹਨਾਂ ਨੂੰ ਦੇਖਿਆ। ਇਹ ਸਾਨੂੰ ਇਹੀ ਅਹਿਸਾਸ ਕਰਾ ਰਹੇ ਨੇ ਕਿ ਤੁਸੀਂ ਸਾਡੇ 'ਤੇ ਜਿਹੜਾ ਯਕੀਨ ਕੀਤਾ ਅਤੇ ਅਸੀਂ ਤੁਹਾਨੂੰ ਜਿਹੜੀ ਤੁਹਾਡੀ ਹੋਂਦ ਖਤਮ ਕਰਨ 'ਤੇ ਕੋਈ ਵੀ ਹੱਥਕੰਡਾ ਅਪਣਾ ਸਕਦੇ ਹਾਂ। ਇਹ ਇਕੱਲੀ ਬੀਬੀ ਬਲਵਿੰਦਰ ਕੌਰ ਹੁਣਾਂ ਦੇ ਬਾਹਰ ਜਾਣ ਦਾ ਮਸਲਾ ਨਹੀਂ ਗਾ। ਇਹ ਸਾਨੂੰ ਮਤਲਬ ਸਾਡੀ ਜਿਹੜੀ ਗਲਤੀ ਉਹਦਾ ਅਹਿਸਾਸ ਕਰਾ ਰਹੇ ਨੇ, ਤਾਂ ਹੀ ਸਾਡੇ ਜਿਹੜੇ ਨੌਜਵਾਨਾਂ ਦੇ ਵਿੱਚ ਰੋਸ ਪ੍ਰਗਟ ਹੋ ਰਿਹਾ। ਨੌਜਵਾਨ ਜਿਹੜੇ ਉਹਨਾਂ ਦੀ ਬੇਰੁਖੀ ਇਹ ਪੰਜਾਬ ਗੌਰਮੈਂਟ ਤੋਂ, ਹਿੰਦੁਸਤਾਨ ਦੀ ਸਰਕਾਰ ਤੋਂ ਜਿਹੜੀ ਹੈ ਇਹ ਉਖੜਦੀ ਜਾ ਰਹੀ ਹੈ। ਸੋ ਇਹਨਾਂ ਸਰਕਾਰਾਂ ਨੂੰ ਵੀ ਇਹ ਸਵਾਲ ਆ ਕਿ ਕੀ ਕਿਸੇ ਮੈਂਬਰ ਪਾਰਲੀਮੈਂਟ ਦੀ ਮਦਰ ਹੋਣਾ ਜਾਂ ਉਹਨਾਂ ਦੀ ਧਰਮ ਪਤਨੀ ਹੋਣਾ ਇਹ ਗੁਨਾਹ? ਹਿੰਦੁਸਤਾਨ ਦਾ ਕਾਨੂੰਨ ਇਹ ਨਹੀਂ ਕਹਿੰਦਾ ਕਿ ਕਿਸੇ ਦਾ ਅਕਿਊਜ਼ਡ ਦਾ ਜਿਹੜਾ ਰਿਸ਼ਤੇਦਾਰ ਉਹ ਵੀ ਨਾਲ ਗੁਨਾਹਗਾਰ ਹੋਵੇਗਾ। ਜੇ ਕੋਈ ਭਾਈ amritpal ਸਿੰਘ ਹੁਣਾਂ ਦੇ ਕੇਸ ਨੇ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ। ਇੱਥੇ ਕਾਨੂੰਨ ਦੇ ਸਾਹਮਣੇ ਸਿਰਫ ਉਹੀ ਵਿਅਕਤੀ ਜਵਾਬਦੇਹ ਆ ਜਿਹਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਉਹਨਾਂ ਨੇ। ਸੋ ਇਹ ਬਿਲਕੁਲ ਇਹਨਾਂ ਨੇ ਨਾਜਾਇਜ਼ ਕੀਤੀ ਆ। ਇਹ ਦੋਵਾਂ ਸਰਕਾਰਾਂ ਨੂੰ ਆਪਣਾ ਜਿਹੜਾ ਐਟੀਟਿਊਡ ਆ, ਨੈਤਿਕਤਾ ਦੇ ਆਧਾਰ 'ਤੇ ਜਿਹੜਾ ਇਹ ਦੁਬਾਰਾ ਇਹ 'ਤੇ ਰਿਵਿਊ ਕਰਨਾ ਚਾਹੀਦਾ।
ਪੰਥਕ ਜਥੇਬੰਦੀਆਂ ਜਾਂ ਸਿੱਖ ਜਮਾਤਾਂ ਜਾਂ ਫਿਰ ਇਹ ਅਸੀਂ ਕਹੀਏ ਕਿ SGPC ਇਸ ਮਾਮਲੇ ਤੇ ਚੁੱਪ ਕਿਉਂ ਹੈ ਕਿ ਸਾਡੀ ਵਿਰਾਸਤ ਨੂੰ, ਸਾਡੇ ਸੱਭਿਆਚਾਰ ਨੂੰ ਢਾਹ ਲੱਗੀ ਹੈ? ਜਿਹੜੇ ਵਿਦਵਾਨ ਫੇਸਬੁੱਕ ਦੇ ਉੱਤੇ ਬੈਠਦੇ ਨੇ, ਜਿਹੜੇ ਬੜੇ ਕਲਮਾਂ ਚਲਾਉਂਦੇ ਨੇ, ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਸਾਰੇ ਸ਼ਾਂਤ ਕਿਉਂ ਹੋ ਗਏ ਨੇ, ਚੁੱਪ ਕਿਉਂ ਹੋ ਗਏ?
ਦੇਖੋ, ਇਹਦੇ ਵਿੱਚ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹਦੀ ਬੜੀ ਪਰੰਪਰਾ ਸ਼ਾਨਾਮਤੀ ਰਹੀ ਹੈ ਇਹਦੀ।
ਜੀ
ਸਾਡੇ ਲੀਡਰ ਜਿਹੜੇ ਆ, ਪਹਿਲੇ ਸਾਡੇ ਜਥੇਦਾਰ ਸੀ ਸਰਮੁਖ ਸਿੰਘ ਝਬਾਲ, ਉਹ ਤੋਂ ਬਾਅਦ ਜਿੰਨੇ ਵੀ ਸਾਡੇ ਵੱਡੇ ਲੀਡਰ ਹੋਏ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਦੇ, ਉਹਨਾਂ ਨੇ ਅਕਾਲੀ ਦਲ ਦਾ ਬੜਾ ਸ਼ਾਨਾਮਤੀ ਇਤਿਹਾਸ ਉਹਨਾਂ ਨੇ ਕਾਇਮ ਰੱਖਿਆ।
ਜੀ।
ਵੱਡੇ ਵੱਡੇ ਮੋਰਚੇ ਲੜੇ ਨੇ। ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਦਾ ਮੋਰਚਾ ਜਿਹੜਾ ਸਾਕਾ ਉਹ ਅਕਾਲੀ ਦਲ ਨੇ ਲੜਿਆ, ਪੰਜਾ ਸਾਹਿਬ ਦਾ ਸਾਕਾ ਜਿਹੜਾ ਅਕਾਲੀ ਦਲ ਨੇ, ਫਿਰ ਜੈਤੋ ਦਾ ਮੋਰਚਾ ਅਕਾਲੀ ਦਲ, ਕਿਹੜੇ ਕਿਹੜੇ ਵੱਡੇ ਮੋਰਚੇ ਜਿਹੜੇ ਸਾਡੇ ਉਹ ਲੀਡਰਾਂ ਦੇ ਵਿੱਚ ਕਾਬਲੀਅਤ ਸੀ, ਉਹਨਾਂ ਦੇ ਵਿੱਚ ਤਿਆਗ ਔਰ ਪੰਥ ਪ੍ਰਤੀ ਭਾਵਨਾ, ਪੰਜਾਬ ਲਈ ਵਫਾਦਾਰੀ ਸੀ ਉਹਨਾਂ ਦੇ ਲੀਡਰਾਂ ਦੇ।
ਜੀ।
ਉਹ ਕਮਰਸ਼ੀਅਲ ਲੀਡਰ ਨਹੀਂ ਸੀ ਕੋਈ, ਉਹਨਾਂ ਦੇ ਲਾਲਚ ਪੈਸੇ ਬਣਾਉਣ ਦੇ ਨਹੀਂ ਸੀ। ਜਿੱਦਾਂ ਅੱਜ ਅਕਾਲੀ ਦਲ ਦਾ ਪ੍ਰਧਾਨ ਆ, ਉਹਦੀ ਕਾਬਲੀਅਤ ਇਹ ਹੈ ਕਿ ਉਹ 50,000 ਕਰੋੜ ਦੇ ਉਹਦੇ ਕੋਲ ਪ੍ਰਾਪਰਟੀ ਦੇ ਇਨਸੈਟ ਨੇ। ਇਹ ਕੋਈ ਅਕਾਲੀ ਦਲ ਦੀ ਕੋਈ ਇਹ ਪ੍ਰਧਾਨ ਬਣਨ ਦੀ ਕੋਈ ਕਾਬਲੀਅਤ ਨਹੀਂ ਕਿ ਇਹਦੇ ਵਿੱਚ ਕਿ ਕੋਈ ਬੜਾ ਸਰਮਾਏਦਾਰ ਆ।
ਜੀ ਜੀ
ਅੱਜ ਇਹ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਕਮੇਟੀ 'ਚ ਉਹਨਾਂ ਨੂੰ ਅਹੁਦੇ ਮਿਲ ਰਹੇ ਨੇ ਜਿਹੜੇ ਵੱਡੇ ਵੱਡੇ ਧਨਾਢ ਨੇ ਬੰਦੇ ਇਹਦੇ ਵਿੱਚ।
ਸਭ ਬਿਲਕੁਲ। ਮੈਂ ਸਮੇਂ ਦੇ ਧਿਆਨ 'ਚ ਰੱਖਦੇ ਹੋਏ ਮੈਂ ਤੁਹਾਨੂੰ ਪੁੱਛਾਂਗਾ ਕਿ ਤੁਹਾਨੂੰ ਇਹਨਾਂ ਵੱਲੋਂ ਕੋਈ ਉਮੀਦ ਹੈ ਕਿ SGPC ਨੂੰ ਇੱਥੇ ਬੋਲਣਾ ਚਾਹੀਦਾ ਸੀ, ਅਕਾਲੀ ਦਲ ਨੂੰ ਬੋਲਣਾ ਚਾਹੀਦਾ ਸੀ, ਜਾਂ ਫਿਰ ਕਿਸੇ ਹੋਰ ਪੰਥਕ ਜਮਾਤ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀ?
ਵੇਖੋ, ਇਹ ਦੋਵੇਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ।
ਇਹਨਾਂ ਨਾਲ ਸਾਡੇ ਭਾਵੇਂ ਲੱਖ ਵਖਰੇਵੇਂ ਹੋਣ, ਪਰ ਇਹ ਮਨੁੱਖੀ ਹੱਕਾਂ ਦਾ ਘਾਣ ਆ।
ਜੀ।
ਇੱਕ ਸਿੱਖ ਬੀਬੀ ਦੇ ਇਹ ਜ਼ਿਆਦਤੀ ਦਾ ਇਹ ਮਸਲਾ ਹੈ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ, ਅਕਾਲੀ ਦਲ ਦੇ ਪ੍ਰਧਾਨ, ਸਾਡੇ ਜਿੰਨੀਆਂ ਸਿੱਖ ਜਥੇਬੰਦੀਆਂ ਨੇ, ਜਿੰਨੇ ਦੂਜੇ ਅਕਾਲੀ ਦਲ ਨੇ, ਜਿੰਨੇ ਇਹ ਪੰਥਕ ਧੜੇ ਨੇ, ਇਹ ਸਾਰੇ ਇਸ ਵੇਲੇ ਇਸ ਮੁੱਦੇ ਤੇ ਚੁੱਪ ਨੇ। ਇਹਨਾਂ ਦੀ ਚੁੱਪੀ ਵੀ ਜਿਹੜੀ ਆ, ਇਹ ਸਾਨੂੰ ਸ਼ੋਅ ਕਰਦੀ ਹੈ ਕਿ ਇਹ ਭਾਈ amritpal singh ਤੋਂ ਇਹ ਵੀ ਇਸ ਵੇਲੇ ਘਬਰਾ ਰਹੇ ਨੇ ਕਿ ਇਹ ਪੰਜਾਬ ਲਈ ਸਿੱਖਾਂ ਦਾ ਇੱਕ ਜਿਹੜਾ ਇਹ ਵਧੀਆ ਲੀਡਰ ਜਿਹੜਾ ਆਉਣ ਰਿਹਾ, ਉਹ ਤੋਂ ਵੀ ਇਹ ਡਰ ਰਹੇ ਨੇ। ਇਸ ਕਰਕੇ ਇਹ ਮਸਲੇ ਤੇ ਸਾਰੇ ਇਹ ਚੁੱਪ ਨੇ, ਪਰ ਇਹਨਾਂ ਦੀ ਚੁੱਪੀ ਜਿਹੜੀ ਆ, ਇਹ ਸਿੱਖੀ ਦਾ ਵੀ ਘਾਣ ਕਰੇਗੀ, ਪੰਜਾਬ ਦਾ ਵੀ ਘਾਣ ਕਰੇਗੀ। ਇਹ ਆਖਰਕਾਰ ਜ਼ਿਆਦਤੀਆਂ ਜਿਹੜੀਆਂ ਸਾਡੇ ਲੋਕਾਂ ਨੂੰ ਭੁਗਤਣੀਆਂ ਪੈਣਗੀਆਂ। ਇਸ ਕਰਕੇ ਇਹਨਾਂ ਨੂੰ ਵੀ ਇਹ ਸਾਡੀ ਅਪੀਲ ਆ ਕਿ ਇਹ ਮੁੱਦੇ ਤੇ ਪੂਰੇ ਪੰਜਾਬ ਨੂੰ ਖੜ੍ਹਾ ਹੋਣਾ ਚਾਹੀਦਾ, ਪੂਰੀ ਸਿੱਖ ਕੌਮ ਨੂੰ, ਪੂਰੇ ਵਿਦੇਸ਼ਾਂ ਵਿੱਚ ਰਹਿੰਦੇ ਲੱਖ ਵਖਰੇਵੇਂ ਹੋਣ ਸਾਡੇ, ਕਿਉਂਕਿ ਪਹਿਲਾਂ ਵੀ ਸਾਡੀਆਂ ਜਦੋਂ ਮਿਸਲਾਂ ਸੀਗੀਆਂ ਉਦੋਂ ਵੀ ਸਾਡੇ ਆਪੋ ਵਿੱਚ ਝਗੜੇ ਹੁੰਦੇ ਸੀਗੇ, ਆਪੋ ਵਿੱਚ ਸਾਰਿਆਂ ਦੀ ਨਹੀਂ ਸੀ ਬਣਦੀ।
ਜੀ ਜੀ।
ਪਰ ਜਦੋਂ ਕੋਈ ਕੌਮੀ ਇਹੋ ਜਿਹਾ ਮਸਲਾ ਸਾਡੇ 'ਤੇ ਕੋਈ ਦੁਖਾਂਤ ਬਣਦਾ ਸੀ ਤੇ ਸਾਰੇ ਸਿੱਖ ਜਥੇਦਾਰ ਇਕੱਠੇ ਹੋ ਕੇ ਉਹਦੇ ਖਿਲਾਫ ਲੜਦੇ ਸੀ। ਸੋ ਸਾਰੀਆਂ ਸੰਸਥਾਵਾਂ ਨੂੰ, ਸਾਰੇ ਜਿੰਨੀਆਂ ਸਾਡੀਆਂ ਹੈਗੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਜਿੰਨੇ ਸਾਡੇ ਡੇਰੇ ਨੇ, ਇਹਨਾਂ ਸਾਰਿਆਂ ਨੂੰ ਖੜ੍ਹੇ ਹੋ ਕੇ ਇਹਦੇ ਖਿਲਾਫ ਜਿਹੜੀ ਆ ਆਵਾਜ਼ ਚੁੱਕਣੀ ਚਾਹੀਦੀ ਆ ਔਰ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਜਿਹੜਾ ਪੰਜਾਬ ਦੇ ਵਿੱਚ ਖੜ੍ਹਾ ਕਰਨਾ ਚਾਹੀਦਾ, ਤਾਂ ਕਿ ਅੱਗੇ ਤੋਂ ਕਿਸੇ ਤਰ੍ਹਾਂ ਇਹ ਸਿੱਖ ਬੀਬੀ ਦੇ ਖਿਲਾਫ ਇਹੋ ਜਿਹਾ ਵਿਤਕਰਾ ਨਾ ਹੋਵੇ। ਇਹ ਇਕੱਲਾ ਭਾਈ amritpal singh ਦਾ ਮਸਲਾ ਨਹੀਂ, ਇਸ ਵੇਲੇ ਪੂਰੇ ਪੰਜਾਬ ਦੀ ਅਣਖ ਦਾ, ਸਿੱਖੀ ਦੀ ਅਣਖ ਦਾ ਜਿਹੜਾ ਸਵਾਲ ਬਣ ਚੁੱਕਾ।
ਜੀ ਬਿਲਕੁਲ, ਪ੍ਰਿਥੀਪਾਲ ਜੀ ਕਹਿ ਰਹੇ ਨੇ ਕਿ ਇਸ ਵੇਲੇ ਪੰਜਾਬ ਦੀ ਅਣਖ ਤੇ ਸਿੱਖੀ ਦੀ ਅਣਖ ਦਾ ਸਵਾਲ ਹੈ। ਸੋ ਜਿਉਂਦੇ ਤੇ ਮੁਰਦੇ ਦੇ ਵਿੱਚ ਕੀ ਫਰਕ ਹੁੰਦਾ, ਤੁਸੀਂ ਵੀ ਜਾਣਦੇ ਹੋ। ਜਿਹੜੇ ਮੁਰਦੇ ਉਹਨਾਂ ਨੂੰ ਕੋਈ ਅਹਿਸਾਸ ਨਹੀਂ ਹੁੰਦਾ, ਨਾ ਗਮ ਦਾ, ਨਾ ਸੁੱਖ ਦਾ, ਨਾ ਦੁੱਖ ਦਾ, ਨਾ ਕਿਸੇ ਦੀ ਇੱਜ਼ਤ ਦਾ, ਨਾ ਬੇਇੱਜ਼ਤੀ ਦਾ, ਕਿਉਂਕਿ ਉਹ ਮੁਰਦਾ ਹੈ। ਮੁਰਦਾ ਕਦੀ ਬੋਲਦਾ ਨਹੀਂ ਹੈ, ਮੁਰਦਾ ਸੁਣ ਵੀ ਨਹੀਂ ਸਕਦਾ। ਸੋ ਪੰਜਾਬ ਦੇ ਵਿੱਚ ਰਹਿਣ ਵਾਲੀ ਜਿਹੜੀਆਂ ਇਸ ਵੇਲੇ ਜਮਾਤਾਂ ਨੇ, ਸਿੱਖ ਜਮਾਤਾਂ ਨੇ, ਸੋ ਉਹਨਾਂ ਨੂੰ ਸਾਬਤ ਕਰਨਾ ਪਏਗਾ ਕਿ ਕੀ ਉਹ ਜਿਉਂਦੀਆਂ ਨੇ। ਜੇ ਉਹ ਜਿਉਂਦੀਆਂ ਨੇ ਤਾਂ ਬੋਲਦੀਆਂ ਕਿਉਂ ਨਹੀਂ? ਜੇਕਰ ਉਹ ਜਿਉਂਦੀਆਂ ਨੇ ਤਾਂ ਇਸ ਮੁੱਦੇ ਦੇ ਉੱਤੇ ਜਿਹੜਾ ਇਸ ਵੇਲੇ ਇੱਕ ਸਿੱਖ ਬੀਬੀ ਦਾ ਗੁਨਾਹ ਕੀ ਹੈ ਕਿ ਉਹ ਅੰਮ੍ਰਿਤਪਾਲ ਦੀ ਮਾਤਾ ਹੈ ਤੇ ਦੂਸਰਾ ਉਹ ਸਿੱਖ। ਕਿ ਇਸ ਤੋਂ ਪਹਿਲਾਂ ਇੰਨੇ ਲੀਡਰ ਨੇ, ਇੰਨੇ MP ਨੇ, ਇੰਨੇ ਉਹਨਾਂ ਦੇ ਉੱਤੇ ਪਰਚੇ ਦਰਜ ਨੇ, ਜਰਾ ਝਾਤੀ ਤਾਂ ਮਾਰ ਕੇ ਦੇਖੋ, ਜਿਹੜੇ ਇਸ ਵੇਲੇ ਜਿੰਨੇ ਵੀ ਹੋਰ ਪਾਰਟੀਆਂ ਦੇ MP ਨੇ ਉਹਨਾਂ ਦੇ ਉੱਪਰ ਗੁਨਾਹ ਕਿਹੜੇ ਕਿਹੜੇ ਨੇ, ਪਰਚੇ ਕਿਹੜੇ ਕਿਹੜੇ ਨੇ, ਕਿ ਉਹਨਾਂ ਦੀਆਂ ਪਤਨੀਆਂ ਨੂੰ, ਉਹਨਾਂ ਦੀਆਂ ਮਾਤਾਵਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕਦੀ ਕਿਸੇ ਨੇ ਏਅਰਪੋਰਟ 'ਤੇ ਰੋਕਿਆ? ਜੇਕਰ ਉਹਨਾਂ ਨੂੰ ਨਹੀਂ ਰੋਕਿਆ ਤਾਂ ਫਿਰ ਇਹਨਾਂ ਦੇ ਉੱਪਰ ਤਾਂ ਮਾਮਲਾ ਵੀ ਕੋਈ ਦਰਜ ਨਹੀਂ ਸੀ। ਇਹਨਾਂ ਨੂੰ ਰੋਕਣ ਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਹੈ? ਉਹਨਾਂ ਦੀ ਪਤਨੀ ਨੇ, ਉਹਨਾਂ ਦੇ ਪਿਤਾ ਜੀ ਨੂੰ, ਸਾਰਿਆਂ ਨੂੰ ਰੋਕਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਜਿਹੜੀਆਂ ਪੰਥਕ ਜਮਾਤਾਂ ਨੇ, ਵਿਦਵਾਨ ਨੇ, ਉਹ ਇਹਦੇ 'ਤੇ ਆਪਣਾ ਪੱਖ ਕੀ ਰੱਖਦੇ ਨੇ ਤਾਂ ਸਮਾਂ ਦੱਸੇਗਾ। ਕੀ ਤੁਸੀਂ ਵੀ ਸਮਝਦੇ ਹੋ, ਜਿੰਨੇ ਵੀ ਦਰਸ਼ਕ ਨੇ, ਕਿ ਇਹ ਜੋ ਹੋਇਆ ਵਾਜਿਬ ਹੈ, ਜਾਇਜ਼ ਹੈ, ਹੋਣਾ ਚਾਹੀਦਾ ਸੀ, ਜਾਂ ਫਿਰ ਤੁਸੀਂ ਵੀ ਆਪਣਾ ਕੋਈ ਕਮੈਂਟ, ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਹੋ ਕਿ ਨਹੀਂ, ਇਹ ਧੱਕਾ ਹੈ ਔਰ ਇਹ ਨਹੀਂ ਹੋਣਾ ਚਾਹੀਦਾ? ਜੇਕਰ ਕੋਈ ਗੁਨਾਹਗਾਰ ਹੈ ਤਾਂ ਉਹ ਆਪਣੀ ਸਜ਼ਾ ਭੁਗਤ ਰਿਹਾ ਜਾਂ ਉਹਨੂੰ ਸਜ਼ਾ ਦਿੱਤੀ ਜਾਵੇ। ਇੱਕ ਗੁਨਾਹਗਾਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਪੂਰੇ ਪਰਿਵਾਰ ਨੂੰ ਹੀ ਉਹਦੀ ਸਜ਼ਾ ਜਿਹੜੀ ਹੈ ਉਹਦੇ ਗੁਨਾਹ ਦੀ ਦਿੱਤੀ ਜਾਵੇ। ਸੋ ਆਪਣੀ ਰਾਏ, ਆਪਣਾ ਪੱਖ ਜ਼ਰੂਰ ਰੱਖਿਓ। ਸੋ ਇਹਦੇ ਨਾਲ ਹੀ ਲੈਂਦੇ ਹਾਂ ਤੁਹਾਡੇ ਤੋਂ ਵੀ ਇਜਾਜ਼ਤ ਆ ਭਾਈ ਪ੍ਰਿਤਪਾਲ ਜੀ, ਆਪ ਜੀ ਤੋਂ ਵੀ ਲੈਂਦੇ ਹਾਂ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਰਿਸ਼ਪਾਲ ਜੀ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.